ਬਠਿੰਡਾ ਤੋਂ ਛੇਵੀਂ ਕਲਾਸ ਦਾ ਵਿਦਿਆਰਥੀ ਵੰਸ਼ ਬੀਤੇ ਕੱਲ ਤੋਂ ਲਾਪਤਾ ਹੈ। ਹੁਣ ਇਸ ਬੱਚੇ ਦੀ ਸਟੇਸ਼ਨ ਤੋਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਬੱਚਾ ਸਕੂਲ ਦੀ ਵਰਦੀ ਦੇ ਵਿੱਚ ਸਟੇਸ਼ਨ ਤੇ ਕਿਤੇ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਬੱਚੇ ਨੇ ਮੋਢਿਆਂ ਤੇ ਬੈਗ ਟੰਗਿਆ ਹੋਇਆ ਹੈ। ਸੀਸੀਟੀਵੀ ਫੁਟੇਜ ਦੇਖਣ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਆਖਿਰ ਉਹਨਾਂ ਦਾ ਪੁੱਤਰ ਵੰਸ਼ ਜਾ ਕਿੱਥੇ ਰਿਹਾ ਹੈ। ਦੱਸ ਦਈਏ ਕਿ ਜਿਵੇਂ ਹੀ ਤਿੰਨ ਜੁਲਾਈ ਨੂੰ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਸਕੂਲ ਦੁਬਾਰਾ ਖੁੱਲੇ, ਵੰਸ਼ ਦੇ ਮਾਪਿਆਂ ਨੇ ਆਮ ਦਿਨ ਵਾਂਗ ਉਸ ਨੂੰ ਆਟੋ ਰਾਹੀਂ ਸਕੂਲ ਭੇਜਿਆ। ਸਵੇਰੇ ਆਟੋ ਚਾਲਕ ਉਸ ਨੂੰ ਲੈ ਕੇ ਗਿਆ ਤੇ ਦੱਸਿਆ ਕਿ ਉਹ ਵੰਸ਼ ਨੂੰ ਸਕੂਲ ਦੇ ਮੋੜ ਤੇ ਛੱਡ ਗਿਆ ਸੀ, ਪਰ ਜਦੋਂ ਛੁੱਟੀ ਹੋਈ ਅਤੇ ਆਟੋ ਚਾਲਕ ਬੱਚਿਆਂ ਨੂੰ ਲੈਣ ਵਾਪਸ ਸਕੂਲ ਗਿਆ ਤਾਂ ਉੱਥੇ ਵੰਸ਼ ਨਹੀਂ ਮਿਲਿਆ। ਚਾਲਕ ਨੇ ਸੋਚਿਆ ਕਿ ਸ਼ਾਇਦ ਵੰਸ਼ ਦੇ ਮਾਪੇ ਉਸ ਨੂੰ ਲੈ ਗਏ ਹੋਣੇ, ਪਰ ਜਦੋਂ ਉਹ ਘਰ ਪੁੱਜੇ ਤਾਂ ਮਾਪਿਆਂ ਨੇ ਕਿਹਾ ਕਿ ਉਹ ਨਾ ਤਾਂ ਵੰਸ਼ ਨੂੰ ਲੈ ਕੇ ਆਏ ਨੇ ਤੇ ਨਾ ਹੀ ਵੰਸ਼ ਘਰ ਆਇਆ। ਇਸ ਦੇ ਨਾਲ ਹੀ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸਕੂਲ ਸਟਾਫ ਨੇ ਕਿਹਾ ਕਿ ਵੰਸ਼ ਤਾਂ ਸਕੂਲ ਆਇਆ ਹੀ ਨਹੀਂ। ਇਸ ਦੇ ਉਲਟ ਆਟੋ ਚਾਲਕ ਦਾ ਕਹਿਣਾ ਹੈ ਕਿ ਉਸਨੇ ਵੰਸ਼ ਨੂੰ ਤਿੰਨ ਚਾਰ ਬੱਚਿਆਂ ਦੇ ਨਾਲ ਸਕੂਲ ਦੇ ਗੇਟ ਤੇ ਛੱਡਿਆ ਸੀ। ਇਸ ਘਟਨਾ ਦੀ ਗੰਭੀਰਤਾ ਨੂੰ ਸਮਝਦੇ ਹੋਏ ਪੁਲਿਸ ਨੇ ਫੌਰੀ ਤੌਰ ਤੇ ਬੱਚੇ ਦੀ ਖੋਜ ਸ਼ੁਰੂ ਕਰ ਦਿੱਤੀ ਹੈ। ਸਕੂਲ ਦੀ ਛੁੱਟੀ ਹੋਣ ਤੋਂ ਬਾਅਦ ਜਦੋਂ ਵੰਸ਼ ਘਰ ਨਹੀਂ ਪਹੁੰਚਿਆ ਤਾਂ ਪਰਿਵਾਰ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਅਤੇ ਤੁਰੰਤ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ। ਸਕੂਲ ਦੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਗਏ ਹਨ ਤੇ ਹੁਣ ਇਸ ਬੱਚੇ ਦੀ ਇਹ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਬਠਿੰਡਾ ਦੇ ਇੱਕ ਸਟੇਸ਼ਨ ਦੀ ਇਹ ਸੀਸੀਟੀਵੀ ਫੁਟੇਜ ਦੱਸੀ ਜਾ ਰਹੀ ਹੈ। ਪੁਲਿਸ ਨੇ ਸੀਸੀਟੀਵੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਤੇ ਜਾਂਚ ਕੀਤੀ ਜਾ ਰਹੀ ਹੈ। ਤਾਂ ਪੁਲਿਸ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਕੋਲ ਵੀ ਵੰਸ਼ ਬਾਰੇ ਕੋਈ ਵੀ ਸੂਚਨਾ ਹੋਵੇ ਤਾਂ ਉਹ ਫੌਰੀ ਤੌਰ ਤੇ ਸਥਾਨਕ ਪੁਲਿਸ ਥਾਣੇ ਦੇ ਨਾਲ ਸੰਪਰਕ ਕਰੇ। ਪਰਿਵਾਰ ਨੇ ਵੀ ਜਨਤਾ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੱਚੇ ਦੀ ਸੁਰੱਖਿਆ ਵਾਪਸੀ ਲਈ ਹੌਸਲਾ ਅਤੇ ਮਦਦ ਮੰਗੀ ਹੈ।